ਪੱਚੀ ਤਰੀਕ ਨੇੜੇ ਆ ਰਹੀ ਹੈ ਤਾਂ ਐਕਸਾਈਟਮੈਂਟ ਵੱਧਦੀ ਜਾ ਰਹੀ ਹੈ ਜਾਂ ਨਰਵਸਨੈਸ ਆ ਰਹੀ ਹੈ?
ਨਹੀਂ ਨਹੀਂ, ਹੁਣ ਤਾਂ ਨਰਵਸਨੈਸ ਕਾਹਦੀ ਹੈ ਜੀ, ਉਹ ਤਾਂ ਕੰਮ ਦੀ ਹੁੰਦੀ ਹੈ ਨਾ। ਤੇ ਜਦੋਂ ਤੁਸੀਂ ਆਪਣਾ ਵੀ ਹਾਂ, ਇਹ ਜ਼ਰੂਰ ਆ ਵੀ ਫਾਈਨਲ ਡਿਸੀਜਨ ਉਹਨਾਂ ਨਹੀਂ ਦੇਣਾ। ਮਤਲਬ ਮੈਂ ਆਪ ਬੈਠਾ ਜਿੰਨਾ ਮਰਜ਼ੀ ਕਹੀ ਜਾਵਾਂ ਵੀ ਮੈਂ ਬਹੁਤ ਸਿਰੇ ਲਾਤਾ, ਤੇ ਜਿੱਦੇ ਉਹ ਕਹਿਣਗੇ ਸਿਰੇ ਲਾਤਾ, ਉੱਦੇ ਲੱਗੂ ਸਿਰੇ, ਹੈ ਨਾ। ਮੇਰਾ ਕਰੈਕਟਰ ਆ ਝਿੰਜਰ ਦਾ ਤੇ ਨਿਸ਼ਾਨ ਬਾਈ ਦਾ ਆਪਣਾ ਸੁਲਤਾਨ ਦਾ ਕਰੈਕਟਰ ਤਾਂ ਪਿਛਲੀ ਗੈਂਗਲੈਂਡ 'ਚ ਵੀ ਦੇਖਿਆ ਸਾਰਿਆਂ ਨੇ, ਉਹ ਬਹੁਤ ਕਮਾਲ ਦਾ। ਤੇ ਸਿੱਪੀ ਬਾਈ ਦਾ ਰਾਣੇ ਦਾ ਕਰੈਕਟਰ ਆ ਨਾ, ਤੇ ਰੌਕੀ ਦਾ ਧੀਰੇ ਬਾਈ ਦਾ, ਤੇ ਸਾਰਿਆਂ ਦੀ ਆਪਣਾ ਵੀਰੇ ਦਾ ਨਾ ਤੇ ਆਜ਼ਾਦ ਦਾ, ਤੇ ਸਾਰਿਆਂ ਦੇ ਕਰੈਕਟਰ ਬਹੁਤ ਵਧੀਆ ਨੇ। ਇੱਕ ਜਦੋਂ ਤੁਸੀਂ ਸਾਰੇ ਬੰਦੇ ਮੈਂਟੈਲਿਟੀ ਇਹ ਲੈ ਕੇ ਜਾ ਰਹੇ ਹੋ ਸੈੱਟ ਤੇ ਵੀ ਯਾਰ ਜੇ ਇੱਕ ਜਣੇ ਨੇ ਵੀ ਮਾੜਾ ਕੰਮ ਕਰਤਾ ਤੇ ਫਿਲਮ ਮਾੜੀ ਬਣ ਜੂਗੀ ਨਾ, ਤੇ ਉਹ ਚੀਜ਼ ਸੀ ਸਾਰਿਆਂ ਦੇ ਮਨ 'ਚ। ਜਿਵੇਂ ਮੰਨ ਲਓ ਜਿੱਦੇ ਮੇਰਾ ਸ਼ਾਟ ਹੋਇਆ ਤੇ ਉੱਦਾਂ ਉੱਥੇ ਸਾਰੇ ਹੀ ਸੀਗੇ, ਧੀਰਜ ਬਾਈ ਵੀ ਸੀ, ਸਿੱਪੀ ਬਾਈ ਵੀ ਸੀ, ਸਾਰੇ ਨਾ। ਉਹਨਾਂ ਨੇ ਈਵਨ ਮੇਰੇ ਨਾਲ ਸਕ੍ਰਿਪਟ ਮੇਰੀ ਫੜ ਕੇ ਨਾ ਵੀ ਮਤਲਬ ਡਾਇਲੌਗ ਫੜ ਕੇ ਮੇਰੇ ਰਿਹਰਸਲ ਕੀਤੀ ਤੇ ਮਤਲਬ ਬਹੁਤ ਵਧੀਆ ਲੱਗਿਆ ਉੱਥੇ ਸੈੱਟ 'ਤੇ ਨਾ।
ਥੋੜਾ ਆਲਮੋਸਟ ਇਹਦੇ ਵਿੱਚ ਗ੍ਰੇ ਸ਼ੇਡ ਦੇਖਣ ਨੂੰ ਮਿਲੂਗਾ ਜਾਂ ਕੋਈ ਸੌਫਟ ਸਾਈਡ ਜਾਂ ਨਾਰਮਲ ਸਾਈਡ ਵੀ ਇਸ ਮੂਵੀ ਦੇ ਵਿੱਚ ਝਲਕ ਆਉਣ ਵਾਲੀ ਹੈ?
ਨਹੀਂ, ਸੌਫਟ ਸਾਈਡ ਤਾਂ ਹੁੰਦੀ ਹੀ ਆ ਭੈਣੇ, ਬੰਦੇ ਦੀਆਂ ਵੀ ਜਿੰਨੀਆਂ ਲੇਅਰਸ ਹੁੰਦੀਆਂ ਨੇ ਸਾਰੀਆਂ ਹੀ ਹੁੰਦੀਆਂ ਨੇ ਫਿਲਮ ਦੇ ਵਿੱਚ ਵੀ। ਹੁਣ ਮੰਨ ਲਓ ਵੀ ਕੋਈ ਆਪਾਂ ਦਿਖਾ ਦਈਏ, ਮੰਨ ਲਓ ਫਿਲਮ ਦੇ ਵਿੱਚ ਹੀ ਆ ਨਾ ਕੋਈ ਬੰਦਾ ਕ੍ਰਿਮੀਨਲ ਆ ਜਾਂ ਹੋਰ ਨਾ, ਤੇ ਓਬਵੀਅਸ ਜਿਹੀ ਗੱਲ ਆ ਜਦੋਂ ਉਹ ਆਪਦੀ ਮਾਂ ਨਾਲ ਖੜਾ ਹੋਊਗਾ ਉਹ ਸ਼ੇਡ ਨਹੀਂ ਹੋਊਗੀ ਉਹਦੀ, ਤੇ ਉਹ ਆਪਦੀ ਮਾਂ ਨਾਲ ਉਵੇਂ ਥੋੜ੍ਹੇ ਗੱਲ ਕਰੂਗਾ ਉਹ, ਜਿਵੇਂ ਮਤਲਬ ਕਿਸੇ ਜਿੱਥੇ ਉਹ ਕ੍ਰਾਈਮ ਸੀਨ 'ਤੇ ਜਿਵੇਂ ਰਿਐਕਟ ਕਰ ਰਿਹਾ ਉਵੇਂ ਆਪਦੀ ਮਾਂ ਨਾਲ ਜਾਂ ਆਪਦੀ ਘਰ ਵਾਲੀ ਨਾਲ, ਬੱਚਿਆਂ ਨਾਲ, ਕਿਸੇ ਨਾਲ ਵੀ ਉਵੇਂ ਥੋੜ੍ਹੀ ਰਿਐਕਟ ਕਰੂਗਾ ਨਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹੋਸਟ ਐਂਡ ਦੋਸਤ ਐਂਕਰ ਕਾਮਿਆ this side. ਤੁਸੀਂ ਦੇਖ ਰਹੇ ਹੋ Punjabi Front ਤੇ ਜਿੱਥੇ ਵੀ ਦੇਖੇ ਗੈਂਗਲੈਂਡ ਗੈਂਗਲੈਂਡ ਹੋਈ ਪਈ ਹੈ, ਕਿਉਂਕਿ ਪੱਚੀ ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ ਸਿਨੇਮਾ ਘਰਾਂ ਦੇ ਵਿੱਚ ਗੈਂਗਲੈਂਡ ਤੇ ਬਹੁਤ ਹੀ ਵੱਡੀ ਸਟਾਰ ਕਾਸਟ ਇਸ ਫਿਲਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ। ਬਟ ਰਾਈਟ now ਮੇਰੇ ਨਾਲ ਨੇ ਹਰਫ ਚੀਮਾ। ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਭੈਣ, ਵਧੀਆ ਜੀ ਵਧੀਆ।
ਬਹੁਤ ਮੁਬਾਰਕਾਂ ਪਹਿਲਾਂ ਤਾਂ ਫਸਟ ਆਫ ਆਲ ਮੂਵੀ ਦੇ ਲਈ।
ਧੰਨਵਾਦ ਭੈਣ।
ਜੀ ਦੇਖੋ, ਅਸੀਂ ਇੰਨੇ ਵੱਡੇ ਸਟਾਰ ਕਾਸਟ ਨਾਲ ਤੁਹਾਨੂੰ ਵੀ ਦੇਖ ਰਹੇ ਹਾਂ ਨਾ, ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਫਿਲਮ ਦੇ ਵਿੱਚ ਜ਼ਰੂਰ ਸਾਂਝਾ ਕਰੋ, ਐਂਡ ਕੋਈ best memory on the set of Gangland.
ਹਾਂਜੀ, ਫਿਲਮ ਦਾ ਮੈਮ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਕਿਉਂਕਿ ਇੱਕ ਹੁੰਦੀਆਂ ਨੇ ਫਿਲਮਾਂ ਹੀਰੋ ਬੇਸਡ ਫਿਲਮਾਂ ਨਾ, ਜਿਹੜੀਆਂ ਪੰਜਾਬ 'ਚ ਬਣਦੀਆਂ ਵੀ ਨੇ ਨਾ, ਸਾਰੇ ਕਿਤੇ ਬਣਦੀਆਂ ਨੇ, ਪਰ ਇਹ ਆ ਵੀ ਇਹ ਫਿਲਮ ਕਰੈਕਟਰ ਬੇਸਡ ਆ ਜ਼ਿਆਦਾ ਨਾ, ਇਹਦੇ ਵਿੱਚ ਸਾਰੇ ਕਰੈਕਟਰਾਂ ਦੀ ਲੇਅਰਿੰਗ 'ਤੇ ਬਹੁਤ ਕੰਮ ਕੀਤਾ ਗਿਆ ਨਾ, ਸਾਰਿਆਂ ਦਾ ਆਪਦਾ ਆਪਦਾ ਕਿਰਦਾਰ ਆ ਅਤੇ ਉਹਦੀਆਂ ਆਪਦੀਆਂ ਆਪਦੀਆਂ ਲਿਮੀਟੇਸ਼ਨਸ ਨੇ ਅਤੇ ਆਪਦੀ ਆਪਦੀ ਪਾਵਰ ਆ ਫਿਲਮ ਦੇ ਵਿੱਚ ਨਾ। ਸੋ ਜਿੱਦਾਂ ਮੇਰਾ ਕਰੈਕਟਰ ਆ ਝਿੰਜਰ ਦਾ ਅਤੇ ਨਿਸ਼ਾਨ ਬਾਈ ਦਾ ਆਪਣਾ ਸੁਲਤਾਨ ਦਾ ਕਰੈਕਟਰ ਤਾਂ ਪਿਛਲੀ ਗੈਂਗਲੈਂਡ 'ਚ ਵੀ ਦੇਖਿਆ ਸਾਰਿਆਂ ਨੇ, ਉਹ ਬਹੁਤ ਕਮਾਲ ਦਾ। ਅਤੇ ਸਿੱਪੀ ਬਾਈ ਦਾ ਰਾਣੇ ਦਾ ਕਰੈਕਟਰ ਆ ਨਾ, ਅਤੇ ਰੌਕੀ ਦਾ ਧੀਰੇ ਬਾਈ ਦਾ, ਅਤੇ ਸਾਰਿਆਂ ਦੀ ਆਪਣਾ ਵੀਰੇ ਦਾ ਨਾ ਤੇ ਆਜ਼ਾਦ ਦਾ, ਅਤੇ ਸਾਰਿਆਂ ਦੇ ਕਰੈਕਟਰ ਬਹੁਤ ਵਧੀਆ ਨੇ ਅਤੇ ਕੰਮ ਬਹੁਤ ਕੀਤਾ ਆਪਣਾ। ਜਿਹੜਾ ਡਾਇਰੈਕਟਰ ਆ ਮੁੰਡਾ ਸੈਵੀਓ ਸੰਧੂ, ਅਸੀਂ ਵੀਡੀਓ ਕਰਦੇ ਸੀ ਇਕੱਠੇ ਨਾ, ਅਤੇ ਉਹਨੇ ਮੇਰੇ ਬਹੁਤ ਵੀਡੀਓ ਕੀਤੇ ਵੀਹ ਪੱਚੀ, ਹੁਣ ਫਿਲਮ ਉਹਨਾਂ ਦੀ ਪਹਿਲੀ ਆ, ਅਤੇ ਫਿਰ ਪਹਿਲੀ ਫਿਲਮ 'ਚ ਮਤਲਬ ਮੈਂ ਉਹਦੇ ਨਾਲ ਜੁੜਿਆ, ਉਹਨੂੰ ਪਤਾ ਜ਼ਰੂਰ ਆ ਵੀ ਯਾਰ ਇਹ ਤੋਂ ਮੈਂ ਕੀ ਕਰਾ ਸਕਦਾ, ਇਹਦੀਆਂ ਕੈਪੇਬਿਲਿਟੀਜ਼ ਕੀ ਨੇ ਨਾ।
ਰਾਈਟ ਰਾਈਟ ਰਾਈਟ
ਅਤੇ ਤਾਂ ਕਰਕੇ ਫਿਲਮ ਦੇ ਸੈੱਟ 'ਤੇ ਵੀ ਬਹੁਤ ਵਧੀਆ ਮਹਿਸੂਸ ਹੋਇਆ, ਕਿਉਂਕਿ ਸਾਰੇ ਅਸੀਂ ਆਲਰੇਡੀ ਦੋਸਤ ਹਾਂ।
ਹਾਂਜੀ ਬਿਲਕੁਲ
ਹੁਣ ਮੈਂ ਅਤੇ ਆਪਣਾ ਨਿਸ਼ਾਨ ਵੀਰਾ ਕਿੰਨੇ ਸਾਲਾਂ ਤੋਂ ਜਾਣਦੇ ਹਾਂ, ਬਾਰਾਂ ਸਾਲ ਤੋਂ, ਤੇਰ੍ਹਾਂ ਤੋਂ ਨਾ।
ਬਿਲਕੁਲ ਹਾਂਜੀ
ਧੀਰੇ ਬਾਈ ਨੂੰ ਜਾਣਦੇ ਹਾਂ ਦੋ ਤਿੰਨ ਸਾਲ ਤੋਂ, ਫਿਰ ਸਿੱਪੀ ਵੀਰੇ ਨੂੰ ਅਤੇ ਸਾਰਿਆਂ ਨੂੰ ਜੀ, ਅਤੇ ਉਹ ਵੀ ਹੈਲਪ ਤਾਂ ਕਰਦਾ ਹੀ ਆ।
ਰਾਈਟ ਹਾਂਜੀ ਬਿਲਕੁਲ
ਅਤੇ ਇੱਕ ਜਦੋਂ ਤੁਸੀਂ ਸਾਰੇ ਬੰਦੇ ਮੈਂਟੈਲਿਟੀ ਇਹ ਲੈ ਕੇ ਜਾ ਰਹੇ ਹੋ ਸੈੱਟ 'ਤੇ ਵੀ ਯਾਰ ਜੇ ਇੱਕ ਜਣੇ ਨੇ ਵੀ ਮਾੜਾ ਕੰਮ ਕਰਤਾ ਤਾਂ ਫਿਲਮ ਮਾੜੀ ਬਣ ਜੂਗੀ, ਹੈ ਨਾ।
ਬਿਲਕੁਲ ਐਗਜ਼ੈਕਟਲੀ
ਅਤੇ ਉਹ ਚੀਜ਼ ਸੀ ਸਾਰਿਆਂ ਦੇ ਮਨ 'ਚ। ਜਿਵੇਂ ਮੰਨ ਲਓ ਜਿੱਦੇ ਮੇਰਾ ਸ਼ਾਟ ਹੋਇਆ ਅਤੇ ਉੱਦਾਂ ਉੱਥੇ ਸਾਰੇ ਹੀ ਸੀਗੇ, ਧੀਰਜ ਬਾਈ ਵੀ ਸੀ, ਸਿੱਪੀ ਬਾਈ ਵੀ ਸੀ, ਸਾਰੇ ਹੈ ਨਾ।
ਬਿਲਕੁਲ ਜੀ ਹੂੰ
ਉਹਨਾਂ ਨੇ ਈਵਨ ਮੇਰੇ ਨਾਲ ਸਕ੍ਰਿਪਟ ਮੇਰੀ ਫੜ ਕੇ ਨਾ ਵੀ ਮਤਲਬ ਡਾਇਲੋਗ ਫੜ ਕੇ ਮੇਰੇ ਰਿਹਰਸਲ ਕੀਤੀ ਅਤੇ ਮਤਲਬ ਬਹੁਤ ਵਧੀਆ ਲੱਗਿਆ ਉੱਥੇ ਸੈੱਟ 'ਤੇ ਨਾ।
ਹਾਂਜੀ ਕੀ ਬਾਤ ਹੈ ਹਾਂਜੀ
ਅਤੇ ਮੈਂ ਕਿਹਾ ਮੇਰੀ ਤਾਂ ਦੂਜੀ ਫਿਲਮ ਹੀ ਸੀਗੀ, ਪਹਿਲੀ 'ਚ ਕਲੀ ਜੋਟਾ 'ਚ ਗੈਸਟ ਅਪੀਅਰੈਂਸ ਸੀ ਹੈ ਨਾ, ਅਤੇ ਇਹਦੇ ਵਿੱਚ ਚਲੋ ਵਧੀਆ ਕਰੈਕਟਰ ਆ।
ਰਾਈਟ ਹੂੰ ਹੂੰ ਹਾਂਜੀ
ਅਤੇ ਸੋ ਮੈਨੂੰ ਪਹਿਲਾਂ ਪਹਿਲਾਂ ਬਹੁਤ ਲੱਗਦਾ ਸੀ, ਨਰਵਸ ਸੀ ਮੈਂ ਥੋੜ੍ਹਾ ਬਹੁਤ, ਅਤੇ ਪਰ ਜਿਵੇਂ ਦਾ ਮਾਹੌਲ ਸੀ ਉੱਥੇ ਸਾਰਾ ਕੁਛ, ਅਤੇ ਬਹੁਤ ਵਧੀਆ ਪ੍ਰੋਸੈਸ ਸੀਗਾ ਜਿਹਦੇ ਵਿੱਚ ਬਹੁਤ ਕੁਛ ਸਿੱਖਿਆ ਸੀ।
ਹਾਂਜੀ ਬਿਲਕੁਲ। ਤੁਹਾਡਾ ਆਲਮੋਸਟ ਇਹਦੇ ਵਿੱਚ ਗ੍ਰੇ ਸ਼ੇਡ ਦੇਖਣ ਨੂੰ ਮਿਲੂਗਾ ਜਾਂ ਕੋਈ ਸੌਫਟ ਸਾਈਡ ਜਾਂ ਨਾਰਮਲ ਸਾਈਡ ਵੀ ਇਸ ਮੂਵੀ ਦੇ ਵਿੱਚ ਝਲਕ ਆਉਣ ਵਾਲੀ ਹੈ?
ਨਹੀਂ, ਸੋਫਟ ਸਾਈਡ ਤਾਂ ਹੁੰਦੀ ਹੋਈ ਆ ਭੈਣੇ ਬੰਦੇ ਦੀਆਂ ਵੀ, ਜਿੰਨੀਆਂ ਲੇਅਰਸ ਹੁੰਦੀਆਂ ਨੇ ਸਾਰੀਆਂ ਹੀ ਹੁੰਦੀਆਂ ਨੇ ਫਿਲਮ ਦੇ ਵਿੱਚ ਵੀ।
ਹਾਂਜੀ
ਹੁਣ ਮੰਨ ਲਓ ਵੀ ਕੋਈ ਆਪਾਂ ਦਿਖਾ ਦਈਏ, ਮੰਨ ਲਓ ਫਿਲਮ ਦੇ ਵਿੱਚ ਹੀ ਆ ਨਾ ਕੋਈ ਬੰਦਾ ਕ੍ਰਿਮੀਨਲ ਆ ਜਾਂ ਹੋਰ ਨਾ, ਅਤੇ ਓਬਵੀਅਸ ਜਿਹੀ ਗੱਲ ਆ ਜਦੋਂ ਉਹ ਆਪਦੀ ਮਾਂ ਨਾਲ ਖੜ੍ਹਾ ਹੋਊਗਾ ਉਹ ਸ਼ੇਡ ਨਹੀਂ ਹੋਊਗੀ ਉਹਦੀ, ਅਤੇ ਉਹ ਆਪਦੀ ਮਾਂ ਨਾਲ ਉਵੇਂ ਥੋੜ੍ਹੇ ਗੱਲ ਕਰੂਗਾ ਉਹ, ਜਿਵੇਂ ਮਤਲਬ ਕਿਸੇ ਜਿੱਥੇ ਉਹ ਕ੍ਰਾਈਮ ਸੀਨ 'ਤੇ ਜਿਵੇਂ ਰਿਐਕਟ ਕਰ ਰਿਹਾ ਉਵੇਂ ਆਪਦੀ ਮਾਂ ਨਾਲ ਜਾਂ ਆਪਦੀ ਘਰ ਵਾਲੀ ਨਾਲ, ਬੱਚਿਆਂ ਨਾਲ, ਕਿਸੇ ਨਾਲ ਵੀ ਉਵੇਂ ਥੋੜ੍ਹੀ ਰਿਐਕਟ ਕਰੂਗਾ ਨਾ।
ਬਿਲਕੁਲ ਹਾਂਜੀ ਹਾਂਜੀ ਹੂੰ ਰਾਈਟ
ਸੋ ਮੈਨੂੰ ਲੱਗਦਾ ਵੀ ਫਿਲਮ ਦੀ ਲੇਅਰਿੰਗ, ਸਬ ਲੇਅਰਿੰਗ ਬਹੁਤ ਕੁਛ ਕਹਿੰਦੀ ਹੁੰਦੀ ਆ, ਇੱਦਾਂ ਕੁਛ ਨਹੀਂ ਹੁੰਦਾ ਹੁੰਦਾ। ਕਰੈਕਟਰ ਸਾਰਾ ਕੁਛ ਹੀ ਕਰਦੇ ਨੇ ਫਿਲਮ ਦੇ ਵਿੱਚ।
ਜੀ
ਹੁਣ ਜਿਵੇਂ ਮੇਰਾ ਕਰੈਕਟਰ ਆ, ਉਹਦੇ ਅੰਦਰ ਮਤਲਬ ਰਿਗਰੈਟ ਵੀ ਹੈਗਾ ਵੀ ਯਾਰ ਜੋ ਮੈਂ ਕੀਤਾ ਕਾਹਤੋਂ ਕੀਤਾ, ਠੀਕ ਆ।
ਹਾਂਜੀ ਓਕੇ
ਅਤੇ ਉਦੋਂ ਬਾਅਦ ਫੇਰ ਵੀ ਉਹਦੇ ਅੰਦਰ ਇਹ ਲਾਲਸਾ ਹੈਗੀ ਆ ਵੀ ਫੇਰ ਵੀ ਯਾਰ ਮੈਨੂੰ ਦੁਨੀਆ ਜਾਣਦੀ ਆ, ਮੈਂ ਬਹੁਤ ਵੱਡਾ, ਅਤੇ ਉਹ ਵੀ ਹੈਗੀ ਆ ਕਿਤੇ ਨਾ ਕਿਤੇ ਨਸ਼ਾ ਉਹਨੂੰ ਪਾਵਰ ਦਾ ਨਾ।
ਬਿਲਕੁਲ ਹਾਂਜੀ
ਅਤੇ ਸੋ ਕਿੰਨੀ ਲੇਅਰਿੰਗ ਆ ਫਿਲਮ ਦੀ, ਮੇਰੇ ਕਰੈਕਟਰ ਦੀ ਵੀ ਹੈ ਨਾ।
ਬਿਲਕੁਲ
ਫਿਰ ਇੰਨੇ ਜ਼ਿਆਦਾ ਕਰੈਕਟਰਸ, ਇਕੱਲੇ ਇਕੱਲੇ ਦੀ ਕਰੈਕਟਰਾਈਜੇਸ਼ਨ ਕਰਨੀ ਪ੍ਰੋਪਰਲੀ।
ਹੂੰ ਐਗਜ਼ੈਕਟਲੀ
ਅਤੇ ਜਿਵੇਂ ਆਪਣਾ ਨਿਸ਼ਾਨ ਬਾਈ ਦਾ ਕਰੈਕਟਰ ਆ, ਉਹ ਉਹਦੀ ਕਰੈਕਟਰਾਈਜੇਸ਼ਨ ਬਹੁਤ ਵਧੀਆ ਹੋਈ ਹੋਈ ਆ।
ਜੀ ਵਾਓ
ਅਤੇ ਆਪਣਾ ਧੀਰਜ ਨੂੰ ਤੁਸੀਂ ਦੇਖੋਗੇ ਵੀ ਯਾਰ ਆਪਣਾ ਠੀਕ ਆ ਵੀ ਹੁੰਦੇ ਨੇ ਹਰੇਕ ਤਰ੍ਹਾਂ ਦੇ ਕ੍ਰਿਮੀਨਲ ਜਾਂ ਹੋਰ ਹੈ ਨਾ, ਅਤੇ ਪਰ ਉਹਦਾ ਤੁਸੀਂ ਦੇਖੋਗੇ ਪਰਿਵਾਰ ਦੇ ਵਿੱਚ ਕਿਵੇਂ ਰਾਈਵਲਰੀ ਆ, ਕਿਉਂਕਿ ਆਪਣਾ ਇੱਕੋ ਪਰਿਵਾਰ ਦੇ ਵਿੱਚ ਹੁੰਦੇ ਨੇ ਸਿੱਪੀ ਬਾਈ ਅਤੇ ਆਪਣਾ ਧੀਰਜ ਬਾਈ।
ਬਿਲਕੁਲ ਰਾਈਟ ਓਕੇ ਬਿਲਕੁਲ
ਅਤੇ ਸੋ ਪਰਿਵਾਰ ਦੀ ਸਟੋਰੀ ਵੀ ਆ ਅਤੇ ਸੁਸਾਇਟੀ ਦੀ ਸਟੋਰੀ ਵੀ ਆ।
ਬਿਲਕੁਲ।
ਹਾਂਜੀ
Gangland the city of crime, ਜਦੋਂ ਇਹ ਨਾਮ ਡਿਸਾਈਡ ਹੋ ਰਿਹਾ ਸੀ, ਹੈ ਨਾ, ਤਾਂ ਤੁਹਾਨੂੰ ਹਰ ਚੀਜ਼ ਮੈਨੂੰ ਲੱਗਦਾ ਪੁੱਛ ਕੇ ਦੇਖ ਕੇ ਹੋ ਰਹੀ ਹੋਊਗੀ। ਕੋਈ ਬੈਸਟ ਪਾਰਟ ਜਿਵੇਂ ਦਾ ਤੁਹਾਨੂੰ ਇਸ ਮੂਵੀ ਦੇ ਵਿੱਚ ਜਿਹੜਾ ਲਾਈਫ ਲੌਂਗ ਕੋਰਿਲੇਟ ਰਹੂਗਾ, because you are it's a big project for you, right?
ਹਾਂਜੀ ਹਾਂਜੀ।
ਤਾਂ ਐਵੇਂ ਦਾ ਕੋਈ ਪਾਰਟ?
ਹਾਂਜੀ, ਜਿਵੇਂ ਮੈਂ ਜ਼ਿੰਦਗੀ 'ਚ ਮਤਲਬ ਪਤਾ ਕੀ ਆ, ਕੁਛ ਚੀਜ਼ਾਂ ਤੁਸੀਂ ਬਹੁਤ ਪਿੱਛੇ ਛੱਡ ਚੁੱਕੇ ਹੁੰਦੇ ਹੋ ਨਾ। ਮੰਨ ਲਾ ਕਾਲਜ ਲਾਈਫ ਹੁੰਦੀ ਆ, ਬੰਦਾ ਉਦੋਂ ਜਮਾਂ ਅੱਗ ਵਰਗਾ ਹੁੰਦਾ, ਕਿਸੇ ਦੀ ਗੱਲ ਨਹੀਂ ਸੁਣਨੀ, ਅਤੇ ਉਦੋਂ ਲੱਗਦਾ ਹੁੰਦਾ ਵੀ ਯਾਰ ਮੈਂ ਨਹੀਂ ਵੀ ਹੈ ਨਾ, ਮੈਂ ਤਾਂ ਸਾਰੇ ਮੈਨੂੰ ਜਾਣਨ, ਮੇਰੀ ਟੌਰ ਹੋਵੇ, ਮੇਰੀ ਠੁੱਕ ਹੋਵੇ ਹੈ ਨਾ। ਅਤੇ ਹੌਲੀ ਹੌਲੀ ਜਦੋਂ ਤੁਸੀਂ ਗਾਹਾਂ ਲੰਘਦੇ ਹੋ ਪੰਜ ਦਸ ਸਾਲਾਂ ਬਾਅਦ ਹੈ ਨਾ, ਅਤੇ ਉਦੋਂ ਤੁਹਾਨੂੰ ਮਹਿਸੂਸ ਹੋਣਾ ਸ਼ੁਰੂ ਹੁੰਦਾ ਨਾ ਵੀ ਨਹੀਂ ਯਾਰ, ਵੀ ਜੇ ਜ਼ਿੰਦਗੀ ਆ ਤਾਂ ਹੀ ਸਾਰਾ ਕੁਛ ਆ।
ਬਿਲਕੁਲ।
ਜੇ ਤੁਸੀਂ ਜਿਉਂ ਹੀ ਨਹੀਂ ਰਹੇ, ਜੇ ਤੁਸੀਂ ਕਿਤੇ ਹਸਪਤਾਲ 'ਚ ਵੀ ਪਏ ਹੋ ਤਾਂ ਵੀ ਜ਼ਿੰਦਗੀ ਤਾਂ ਖਤਮ ਆ, ਜਾਂ ਕਿਤੇ ਵੀ ਕੋਈ ਟ੍ਰੈਜਡੀ ਹੋ ਗਈ, ਜ਼ਿੰਦਗੀ ਤਾਂ ਵੀ ਖਤਮ ਆ।
ਬਿਲਕੁਲ। ਜੀ।
ਵੀ ਤੁਹਾਡੇ ਜਿਉਂਦੇ ਰਹਿਣਾ ਹੀ ਜ਼ਿੰਦਗੀ ਆ। ਤੁਹਾਡੇ ਹੱਥ 'ਚ ਪਾਵਰ ਹੋਣਾ, ਪੈਸਾ ਹੋਣਾ, ਇਹ ਨਹੀਂ ਮਾਇਨੇ ਰੱਖਦਾ ਨਾ, ਜ਼ਿੰਦਗੀ ਹੋਣਾ ਮਾਇਨੇ ਰੱਖਦਾ।
ਬਿਲਕੁਲ।
ਤੁਸੀਂ ਤੰਦਰੁਸਤ ਹੋ, ਇਹ ਸਭ ਤੋਂ ਵੱਡੀ ਮਤਲਬ ਮੈਨੂੰ ਲੱਗਦਾ ਕਮਾਈ ਆ ਤੁਹਾਡੀ, ਹੈ ਨਾ।
ਰਾਈਟ ਰਾਈਟ
ਸੋ ਉਹ ਚੀਜ਼ਾਂ ਨੂੰ ਦੇਖਦੇ ਹੋਏ ਜਦੋਂ ਮੈਂ ਇਹ ਕਰੈਕਟਰ ਫੜਿਆ ਅਤੇ ਬਹੁਤ ਚੀਜ਼ਾਂ ਰੀਕਾਲ ਕਰਨੀਆਂ ਪਈਆਂ ਆਪਦੇ ਅੰਦਰ, ਹੈ ਨਾ, ਕਿਉਂਕਿ ਕਿੰਨੀ ਤਾਂ ਚੀਜ਼ ਹੁਣ ਡੇਲੀ ਪ੍ਰੈਕਟਿਸ ਕਰਕੇ ਤੁਹਾਡੇ ਅੰਦਰ ਕੋਈ ਚੀਜ਼ ਨਹੀਂ ਰਹਿੰਦੀ।
ਜੀ। ਰਾਈਟ। ਹਮ। ਬਿਲਕੁਲ।
ਹੁਣ ਮੰਨ ਲਓ ਵੀ ਆਪਾਂ ਕਹਿ ਦਈਏ ਕੋਈ ਬੰਦਾ ਨਾ ਜਿਹੜਾ ਆਪਣਾ ਜਿਹਨੇ ਕਦੇ ਸੱਚ ਹੀ ਨਹੀਂ ਬੋਲਿਆ, ਜਿਹਦਾ ਕੰਮ ਹੀ ਇੱਦਾਂ ਦਾ ਵੀ ਜਿਹਨੂੰ ਰੋਜ਼ ਝੂਠ ਬੋਲਣਾ ਪੈਂਦਾ, ਕਿੰਨੇ ਕੰਮ ਨੇ ਐਂ ਦੇ ਹੁਣ ਮੰਨ ਲਓ ਨਾ, ਅਤੇ ਵੀ ਹੁਣ ਕਿੰਨੇ ਕੰਮ ਇਹੋ ਜਿਹੇ ਹੈਗੇ ਨੇ ਨਾ ਸੁਸਾਇਟੀ 'ਚ, ਅਤੇ ਆਪਣਾ ਉਹ ਲੋਕ ਡੇਲੀ ਝੂਠ ਬੋਲਦੇ ਨੇ, ਉਹਨਾਂ ਦੀ ਪ੍ਰੈਕਟਿਸ ਇੰਨੀ।
ਜੀ। ਜੀ। ਬਿਲਕੁਲ। ਹਾਂਜੀ। ਹਾਂਜੀ। ਰਾਈਟ।
ਹੁਣ ਉਹਨਾਂ ਨੂੰ ਕੱਲ੍ਹ ਨੂੰ ਕੋਈ ਬੰਦਾ ਕਹਿ ਦੇ ਵੀ ਤੁਸੀਂ ਰੋਲ ਕਰਨਾ ਇੱਕ ਫਿਲਮ 'ਚ, ਤੁਸੀਂ ਵੀ ਜਾਂ ਤੁਸੀਂ ਕਿਤੇ ਇੱਥੇ ਇੱਕ ਘਟਨਾ ਮਤਲਬ ਜਾਣਾ ਕਿਤੇ ਦੁਨੀਆ ਦੇ ਵਿੱਚ, ਤੁਸੀਂ ਅੱਧਾ ਘੰਟਾ ਸੱਚ ਬੋਲਣਾ ਜਾਂ ਘੰਟਾ ਸੱਚ, ਕਿੰਨਾ ਔਖਾ ਕੰਮ ਆ ਵੀ।
ਹਾਂਜੀ। ਬਹੁਤ।
ਅਤੇ ਉਵੇਂ ਹੀ ਮੈਨੂੰ ਲੱਗਦਾ ਇਹ ਹੁੰਦਾ ਵੀ ਪਤਾ ਕੀ ਆ, ਇਹ ਤਾਂ ਸਗੋਂ ਹੋਰ ਵੀ ਔਖਾ ਹੋ ਜਾਂਦਾ ਕਿਉਂਕਿ you can't control your memories, ਹੈ ਨਾ।
right. right. ਹਾਂਜੀ।
ਅਤੇ ਆਪਣਾ ਦੂਜੀ ਗੱਲ ਇਹ ਆ ਵੀ ਤੁਹਾਡੇ 'ਤੇ ਆਪਦੇ 'ਤੇ ਵੀ ਤੁਹਾਡਾ ਕਿੰਨਾ ਕੰਟਰੋਲ ਹੁੰਦਾ ਨਾ।
ਐਗਜ਼ੈਕਟਲੀ।
ਸੋ ਐਕਟਿੰਗ ਥੋੜ੍ਹਾ ਜਿਹਾ ਬਰੀਕ ਪ੍ਰੋਸੈਸ ਆ।
ਹਾਂਜੀ।
ਇਹਦੇ ਵਿੱਚ ਜਦੋਂ ਤੁਸੀਂ ਚੀਜ਼ਾਂ ਨੂੰ, ਇਮੋਸ਼ਨਸ ਨੂੰ ਰੀਕਾਲ ਕਰਦੇ ਹੋ, ਜਾਂ ਕੋਈ ਵੀ ਇਮੋਸ਼ਨ, ਜਿਵੇਂ ਮੰਨ ਲਓ ਸਰਪ੍ਰਾਈਜ਼ ਦਾ ਇਮੋਸ਼ਨ ਆ, ਕੋਈ ਇੱਦਾਂ ਦਾ ਡਾਇਲਾਗ ਆ ਰਿਹਾ ਜਿਹੜਾ ਤੁਹਾਨੂੰ ਸਰਪ੍ਰਾਈਜ਼ ਕਰ ਰਿਹਾ, ਫਿਰ ਉਹ ਤੁਸੀਂ ਉਹ ਐਂਡ 'ਤੇ ਜਾਣਾ ਇਮੋਸ਼ਨ ਨੂੰ ਹਾਈ ਐਂਡ 'ਤੇ ਲੈ ਕੇ ਨਾ, ਸ ਬਿਲਕੁਲ ਸਰਪ੍ਰਾਈਜ਼ ਵਾਲੇ 'ਤੇ ਲੈ ਕੇ ਰਿਐਕਸ਼ਨ ਨਾ, ਅਤੇ ਸਾਰਾ ਕੁਛ ਮਤਲਬ ਮੈਂ ਛੋਟੀਆਂ ਛੋਟੀਆਂ ਚੀਜ਼ਾਂ ਹੀ ਨੇ ਬੇਸਿਕਲੀ ਤਾਂ ਇਹ ਟੈਕਨੀਕੈਲਿਟੀਜ਼ ਨੇ ਨਾ, ਪਰ ਇਹ ਆ ਵੀ ਮੈਨੂੰ ਸਿੱਖਣ ਨੂੰ ਫਿਲਮ 'ਚ ਹੀ ਮਿਲੀਆਂ।
ਹਾਂਜੀ। ਜੀ। ਹਾਂਜੀ। ਬਿਲਕੁਲ। ਰਾਈਟ। ਬਿਲਕੁਲ। ਹਾਂਜੀ।
ਇਹ ਤੋਂ ਪਹਿਲਾਂ ਤੱਕ ਮੇਰੇ ਲਈ ਮਹਿਜ਼ ਇਹੀ ਸੀ ਵੀ ਇੱਕ ਸਕ੍ਰਿਪਟ ਮਿਲਦੀ ਆ, ਐਕਟਰ ਡਾਇਲੋਗ ਯਾਦ ਕਰਦਾ, ਉੱਥੇ ਜਾ ਕੇ ਬੋਲਦਾ।
ਹਾਂਜੀ। ਹਾਂਜੀ।
ਪਰ ਜਿਹੜੀ ਐਕਟਰਸ ਸਪੇਸ ਆ, ਇਹਦਾ ਮੈਨੂੰ ਪਹਿਲੀ ਵਾਰੀ ਪਤਾ ਲੱਗਿਆ ਵੀ ਜਦੋਂ ਤੁਸੀਂ ਆਪਦੇ ਕੋ ਐਕਟਰ ਨਾਲ ਬੈਠੋਗੇ ਅਤੇ ਉੱਥੇ ਤੁਹਾਡੇ ਦਿਮਾਗ 'ਚ ਉਹ ਫਿਲਮ ਨੂੰ ਲੈ ਕੇ ਜਿਹੜਾ ਸਾਰਾ ਕੁਛ ਚੱਲੂਗਾ, ਅਤੇ ਉਹ ਉਦੋਂ ਹੀ ਚੱਲੂਗਾ ਜਦੋਂ ਤੁਸੀਂ ਸਕ੍ਰਿਪਟ ਬਹੁਤ ਵਾਰੀ ਪੜ੍ਹੀ ਹੋਊਗੀ, ਫਿਲਮ ਨਾਲ ਜੁੜੇ ਹੋਵੋਗੇ।
ਹਾਂਜੀ। ਹਮ। ਜੀ।
ਜਿਵੇਂ ਹੁਣ ਫਿਲਮ ਦੇ ਪਿਛਲੇ ਸੀਨ ਸ਼ੂਟ ਹੋ ਰਹੇ ਨੇ, ਤੁਸੀਂ ਉਹਨਾਂ 'ਤੇ ਵੀ ਜਾ ਰਹੇ ਹੋ ਸਾਰਿਆਂ 'ਤੇ, ਤੁਹਾਨੂੰ ਹੋਰ ਵਧੀਆ ਮਹਿਸੂਸ ਹੋਊ, ਕਿਉਂਕਿ ਤੁਹਾਨੂੰ ਫਿਲਮ ਸਾਰੀ ਐਂ ਵੀ ਯਾਦ ਆ ਕਿਹੜਾ ਐਕਟਰ ਕੀ ਕਰ ਰਿਹਾ ਫਿਲਮ 'ਚ, ਕਿਹੜਾ ਕਰੈਕਟਰ ਕੀ ਕਰ ਰਿਹਾ।
ਰਾਈਟ। ਬਿਲਕੁਲ। ਹਾਂਜੀ। ਬਿਲਕੁਲ।
ਫਿਰ ਜਿੱਦੇ ਤੁਹਾਡਾ ਸੀਨ ਆਊਗਾ ਤੁਸੀਂ ਬਿਹਤਰ ਕਰੋਗੇ, ਬਜਾਏ ਇਸ ਦੇ ਕਿ ਤੁਸੀਂ ਵੀਹਵੇਂ ਦਿਨ ਫਿਲਮ 'ਤੇ ਜਾ ਰਹੇ ਹੋ, ਤੁਹਾਨੂੰ ਪਿਛਲੇ ਵੀਹ ਦਿਨ ਦੀ ਤਾਂ ਜਮਾਂ ਵੀ ਯਾਦ ਨਹੀਂ ਰਹਿਣੀ, ਹੈ ਨਾ।
ਬਿਲਕੁਲ। ਬਿਲਕੁਲ। ਹਾਂਜੀ।
ਅਤੇ ਜਿਹੜੇ ਬਹੁਤ ਵਧੀਆ ਐਕਟਰ ਨੇ ਉਹ ਸ਼ਾਇਦ ਐਂ ਵੀ ਕਰ ਲੈਂਦੇ ਹੋਣਗੇ, ਪਰ ਮੈਨੂੰ ਫਿਲਹਾਲ ਇਹ ਚੀਜ਼ਾਂ ਨੇ ਹੈਲਪ ਕੀਤੀ ਵੀ ਮੈਂ ਟਾਈਮ ਬਹੁਤ ਦਿੱਤਾ ਫਿਲਮ ਨੂੰ ਅਤੇ ਗੁੱਡ ਲੱਗਾ ਜੀ ਕਰਕੇ।
ਹਾਂਜੀ। ਹਾਂਜੀ। ਹੁਣ ਜਦੋਂ ਪੱਚੀ ਤਰੀਕ ਨੇੜੇ ਆ ਰਹੀ ਹੈ ਤਾਂ ਐਕਸਾਈਟਮੈਂਟ ਵੱਧਦੀ ਜਾ ਰਹੀ ਹੈ ਜਾਂ ਨਰਵਸਨੈਸ ਆ ਰਹੀ ਹੈ ਕਿ ਹੁਣ ਮੂਵੀ ਆਊਗੀ, ਹੁਣ ਆਡੀਅੰਸ ਦੇਖੂਗੀ ਤਾਂ ਆਡੀਅੰਸ ਦਾ ਕੀ ਰਿਐਕਸ਼ਨ ਹੋਊਗਾ?
ਨਹੀਂ ਨਹੀਂ, ਹੁਣ ਤਾਂ ਨਰਵਸਨੈਸ ਕਾਹਦੀ ਹੈ ਜੀ, ਉਹ ਤਾਂ ਕੰਮ ਦੀ ਹੁੰਦੀ ਹੈ ਨਾ।
ਰਾਈਟ। ਬਿਲਕੁਲ।
ਅਤੇ ਜਦੋਂ ਤੁਸੀਂ ਆਪਣਾ ਵੀ ਹਾਂ, ਇਹ ਜ਼ਰੂਰ ਆ ਵੀ ਫਾਈਨਲ ਡਿਸੀਜਨ ਉਹਨਾਂ ਨੇ ਦੇਣਾ।
ਰਾਈਟ ਰਾਈਟ ਰਾਈਟ
ਮਤਲਬ ਮੈਂ ਆਪ ਬੈਠਾ ਜਿੰਨਾ ਮਰਜ਼ੀ ਕਹੀ ਜਾਵਾਂ ਵੀ ਮੈਂ ਬਹੁਤ ਸਿਰੇ ਲਾਤਾ, ਅਤੇ ਜਿੱਦੇ ਉਹ ਕਹਿਣਗੇ ਸਿਰੇ ਲਾਤਾ, ਉੱਦੇ ਲੱਗੂ ਸਿਰੇ, ਹੈ ਨਾ।
ਬਿਲਕੁਲ। ਬਟ ਧੀਰਜ ਤੇ ਨਿਸ਼ਾਨ ਸਰ ਨਾਲ ਗੱਲ ਹੋ ਰਹੀ ਸੀ ਤਾਂ ਉਹਨਾਂ ਨੇ ਕਿਹਾ ਕਿ ਹਰਫ ਨੇ ਪੂਰਾ ਸਿਰਾ ਲਾਇਆ ਮੂਵੀ ਦੇ ਵਿੱਚ, ਬਹੁਤ ਕਮਾਲ ਦਾ ਕੰਮ ਕੀਤਾ ਹੈ।
ਅਤੇ ਨਹੀਂ ਨਹੀਂ, ਉਹ ਮੈਂ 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 ਕਹੀ ਜਾਂਦਾ ਉਹਨਾਂ ਨੇ ਸਿਰਾ ਲਾਇਆ। ਨਹੀਂ ਨਹੀਂ, ਇਹ ਚਲੋ ਇਹ ਆ ਵੀ ਸਾਰਿਆਂ ਨੇ ਸਿਰਾ ਲਾਇਆ ਬੇਸਿਕਲੀ ਤਾਂ, ਕਿਉਂਕਿ ਮੈਂ ਤੁਹਾਨੂੰ ਜਿਵੇਂ ਪਹਿਲਾਂ ਦੱਸੀ, ਇੱਕ ਤਾਂ ਹੁੰਦਾ ਵੀ ਇੱਕ ਫਿਲਮ 'ਚ ਹੀਰੋ ਆ, ਹੁਣ ਉਹ ਹੀਰੋ ਤਾਂ ਆਪਦੀ ਫੀਲਿੰਗ ਨਾਲ ਆ ਰਿਹਾ ਸੈੱਟ 'ਤੇ, ਬਾਕੀ ਸਾਰੇ ਸਿਰਫ ਇਹ ਆ ਰਹੇ ਨੇ ਵੀ ਸਾਨੂੰ ਪੈਸੇ ਮਿਲੇ ਹੋਏ ਨੇ।
ਨਹੀਂ, ਉਹਨਾਂ ਨੇ, ਹਾਂਜੀ, ਬਿਲਕੁਲ, ਹਾਂਜੀ, ਰਾਈਟ, ਬਿਲਕੁਲ ਜੀ,
ਮਤਲਬ ਇੱਥੇ ਮਸਲਾ ਉਲਟਾ ਸੀਗਾ, ਇੱਥੇ ਸਾਰੇ ਬੰਦਿਆਂ ਨੂੰ ਇਹ ਸੀਗਾ ਵੀ ਯਾਰ।
ਹਾਂਜੀ,
ਅਤੇ ਇੱਕ ਦੂਜੀ ਗੱਲ ਇਹ ਵੀ ਆ, ਹੁਣ ਜਿੰਨੇ ਆ ਸਾਰੇ ਤੁਹਾਨੂੰ ਫੋਟੋ 'ਚ ਦਿਖ ਰਹੇ ਨੇ ਬੰਦੇ, ਤੁਸੀਂ ਇੱਕ ਕਰੈਕਟਰ ਵੀ ਕੱਢ ਦਿਓ ਅਤੇ ਫਿਲਮ ਜਦੇ ਖਿੰਡ ਜੂ ਸਾਰੀ।
ਹੂੰ,
ਮਤਲਬ ਇਹ ਆ ਵੀ ਕੜੀ ਇੰਨੀ ਵਧੀਆ ਜੋੜੀ ਹੋਈ ਆ, ਸੋ ਉਹਦੇ ਕਰਕੇ ਸਾਰਿਆਂ ਦੇ ਕੰਮ ਕਰਨਾ ਜ਼ਰੂਰੀ ਸੀ ਵਧੀਆ, ਅਤੇ ਸਾਰਿਆਂ ਨੇ ਵਧੀਆ ਕੰਮ ਕਰਿਆ।
ਹਾਂਜੀ, ਬਿਲਕੁਲ, ਵਾਓ,
ਮੇਰੇ ਲਈ ਉਹ ਸ਼ਾਇਦ ਤਾਂ ਕਹਿ ਰਹੇ ਹੋਣਗੇ ਕਿਉਂਕਿ ਜਿੱਦਾਂ ਮੈਂ ਪਹਿਲੀ ਵਾਰੀ ਆਇਆ ਸੀ ਫਿਲਮ 'ਚ ਅਤੇ ਆਈ ਵਾਸ ਨੋਨ ਐਕਟਰ, ਹੈ ਨਾ, ਅਤੇ ਮੇਰੇ ਲਈ ਫਿਰ ਵੀ ਮੁਸ਼ਕਿਲ ਸੀ ਚੀਜ਼ਾਂ, ਅਤੇ ਉਹਨਾਂ ਨੂੰ ਉਹਨਾਂ ਦਾ ਵੀ ਜ਼ੋਰ ਇਸ ਗੱਲ 'ਤੇ ਲੱਗਿਆ ਹੋਇਆ ਸੀ ਵੀ ਯਾਰ ਜਿੱਦੇ ਇਹਦਾ ਸੀਨ ਹੋਊਗਾ ਆਪਾਂ ਸਾਰੇ ਚੱਲਿਆ ਕਰਾਂਗੇ ਵੀ ਇਹ ਤੋਂ ਵਧੀਆ ਕਰਾਉਣਾ, ਅਤੇ ਉਹਨਾਂ ਕਰਕੇ ਫਿਰ ਵਧੀਆ ਹੋਇਆ ਹੋਊਗਾ ਸਾਰਿਆਂ ਕਰਕੇ।
ਹਾਂਜੀ, ਰਾਈਟ, ਕੀ ਬਾਤ ਹੈ, ਸਪੋਰਟ ਹੈ ਨਾ, ਕੀ ਬਾਤ, ਵਾਓ, that's very nice sir.
ਹਾਂ, ਮਤਲਬ ਇਹਨਾਂ ਕਰਕੇ ਸਾਰਿਆਂ ਕਰਕੇ ਵਧੀਆ ਹੋਇਆ, ਮੇਰੇ ਕਰਕੇ ਤਾਂ ਕੀ। ਹਾਂਜੀ
ਇੱਕ Song ਤੁਹਾਡੀ ਮੂਵੀ ਦਾ ਰਿਲੀਜ਼ ਹੋ ਚੁੱਕਿਆ ਗੈਂਗਲੈਂਡ ਦਾ, ਅਪਕਮਿੰਗ Song ਤੁਹਾਡਾ ਕੋਈ Song ਹੈ ਮੂਵੀ ਦੇ ਵਿੱਚ?
ਹਾਂਜੀ ਹਾਂਜੀ, ਸਰਪ੍ਰਾਈਜ਼ ਇੱਕ ਹੈਗਾ ਜੀ।
ਓ ਸਰਪ੍ਰਾਈਜ਼, ਉਹਦੀ ਕੋਈ ਲਾਈਨ ਸਾਡੇ ਨਾਲ?
ਹਾਂ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਉਹ ਤਾਂ ਐਂ ਤਾਂ ਕਾਹਨੂੰ ਦੱਸਣਾ।
ਨਹੀਂ ਸਰ, ਕੋਈ ਤੁਹਾਡਾ ਫੇਵਰਿਟ Song ਦੀ ਦੋ ਲਾਈਨਾਂ ਹੋ ਜਾਏ।
ਖਹਿੜਾ ਨੀ ਕਿਉਂ ਛੱਡਦਾ ਦਾਰੂ ਦੇ ਟੈਂਡਰ ਦਾ, ਚੰਡੀਗੜ੍ਹ ਨੂੰ ਗੇੜਾ ਰੱਖੇ ਡਿਫੈਂਡਰ ਦਾ, ਚੰਡੀਗੜ੍ਹ ਵਿੱਚ ਰਹਿੰਦੇ ਪੱਕੇ ਸੱਜਣ ਨੀ, ਊਂ ਸੋਫੀ ਬਸ ਮੇਰੇ ਗਏ ਤੇ ਰੱਜਣ ਨੀ, ਮਾਰ ਲੈਣ ਨਾ ਤੈਨੂੰ ਵੇ ਯਾਰ ਤੇਰੇ, ਹਰ ਵੇਲੇ ਜੋ ਹੁੰਦੇ ਨਾਲ ਤਰੀਕਾਂ ਤੇ, ਹੁਣ ਗੱਭਰੂ ਨੂੰ ਲੈਣਾ ਇੰਨਾ ਲਾਈਟ ਕੁੜੇ, ਹੈਵੀ ਹੈਵੀ ਪਾ ਕੇ ਸੂਟ ਬੁਟੀਕਾਂ ਦੇ।
ਕੀ ਬਾਤ ਹੈ, wow, that's very nice sir, it's wonderful talking to you, all the best for twenty-fifth and wish ਕਰਦੇ ਹਾਂ ਕਿ ਖੂਬ ਤਰੱਕੀ ਕਰੇ ਤੇ ਆਡੀਅੰਸ ਤੁਹਾਡੇ ਕਰੈਕਟਰ ਨੂੰ ਬਹੁਤ ਪਿਆਰ ਕਰੇ।
ਹਾਂਜੀ, thank you ma'am, thank you, ਹਾਂਜੀ, thank you ma'am, thank you so much.
Thank you so much sir, thank you so much. ਫਿਰ ਕਿਸੇ ਨਵੇਂ ਆਰਟਿਸਟ ਦੇ ਨਾਲ ਮਿਲਾਂਗੇ, ਰੂਬਰੂ ਕਰਾਵਾਂਗੇ ਐਂਡ ਗੱਲਬਾਤ ਕਰਾਵਾਂਗੇ। ਉਦੋਂ ਤੱਕ ਤੁਸੀਂ ਦੇਖਦੇ ਰਹੋ ਤੁਹਾਡਾ ਆਪਣਾ Punjabi Front. ਸਤਿ ਸ਼੍ਰੀ ਅਕਾਲ।